ਸਰ, ਅੱਜ ਏਅਰਪੋਰਟ ਤੇ ਆਏ ਹੋ, ਕਿੰਨਾ ਕੁ ਕੰਮ ਸਰ ਹੋਰ ਪੈਂਡਿੰਗ ਹੈ ਤੇ ਕਿੰਨਾ ਕਦੋਂ ਕੁ ਤੱਕ ਇਹ ਆਪਰੇਸ਼ਨਲ ਹੋ ਜਾਏਗਾ?
ਦੇਖੋ ਜੀ, ਹੁਣ ਤੁਸੀਂ ਸਾਰਿਆਂ ਨੇ ਮੇਰੇ ਨਾਲ ਦੇਖਿਆ, ਆਪਾਂ ਐਂਡ ਤੱਕ ਜਾ ਕੇ ਆਏ ਆ। ਇਹ ਏਅਰਪੋਰਟ ਹੁਣ ਕੰਪਲੀਟ ਹੈ, ਸਿਵਲ ਸਾਈਡ ਹੰਡਰਡ ਪਰਸੈਂਟ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਕਿ ਟਰਮੀਨਲ ਬਿਲਡਿੰਗ, ਕਨਵੇਅਰ ਬੈਲਟ ਸਾਰਾ ਕੁਝ ਚਾਲੂ ਹੋ ਚੁੱਕਾ ਹੈ, ਪਾਰਕਿੰਗ ਹੋ ਚੁੱਕੀ ਹੈ, ਹਾਰਟੀਕਲਚਰ ਦਾ ਵੀ ਕੰਮ ਚੱਲ ਰਿਹਾ ਹੈ। ਤਾਂ ਕੰਮ ਜਦੋਂ ਚਾਲੂ ਹੋ ਜੇ ਉਦੋਂ ਵੀ ਚੱਲਦੇ ਰਹਿੰਦੇ ਆ। ਸਿਰਫ ਇੰਡੀਅਨ ਏਅਰ ਫੋਰਸ ਵਾਲਾ ਪਾਸਾ, ਜਿਹਦੇ ਕਿ ਰਨਵੇ ਅਸੀਂ ਯੂਜ਼ ਕਰ ਰਹੇ ਹਾਂ, ਉੱਥੇ ਥੋੜ੍ਹਾ ਜਿਹਾ ਕੰਮ ਹੈ। ਉਹ ਦੋਨੋਂ ਮਿਲ ਕੇ, ਸੀਗਲ ਵਾਲੇ ਜਿਹੜੇ ਕਿ ਆਈਏਐਫ ਵੱਲੋਂ ਤੇ ਕਬੀਰ ਇਨਫਰਾ ਵੱਲੇ ਜਿਹੜੇ ਇੱਧਰ ਸਿਵਲ ਏਅਰਪੋਰਟ ਵੱਲੋਂ, ਦੋਨੋਂ ਮਿਲ ਕੇ ਬਣਾ ਰਹੇ ਆ ਔਰ ਉਹਨਾਂ ਨੇ ਮੈਨੂੰ ਅਸ਼ੋਰ ਕੀਤਾ ਕਿ ਪੰਦਰਾਂ ਵੀਹ ਦਿਨਾਂ 'ਚ ਖਤਮ ਹੋ ਜਾਏਗਾ। ਸੋ ਮੇਰਾ ਮਤਲਬ ਹੈ ਕਿ ਸਾਈਨ ਬੋਰਡ ਵਗੈਰਾ ਦਾ ਵੀ ਮੈਂ ਕਹਿ ਦਿੱਤਾ ਕਿ ਤੁਸੀਂ ਸਾਈਨ ਬੋਰਡ ਲਗਾਓ, ਸਾਰਾ ਕੁਝ ਕਰੋ। ਹੁਣ ਵੇਟ ਨਾ ਕਰੋ ਕਿ ਉਹ ਕੰਮ ਹੁੰਦਾ ਤਾਂ ਆਪਾਂ ਇਹ ਕਰੀਏ, ਇਹ ਕੰਮ ਹੁੰਦਾ ਤਾਂ ਉਹ ਕਰੀਏ। ਸਾਰੇ ਕੰਮ ਸਾਈਮਲਟੇਨੀਅਸਲੀ ਖਤਮ ਹੋਣੇ ਚਾਹੀਦੇ ਆ। ਔਰ ਮੈਂ ਹੁਣ ਦਿੱਲੀ ਜਾ ਕੇ ਅਸ਼ੋਰ ਕਰਦਾ ਕਿ ਮੈਂ ਏਅਰਲਾਈਨਾਂ ਨਾਲ ਸੀਰੀਅਸਲੀ ਗੱਲਬਾਤ ਕਰਕੇ ਉਹਨਾਂ ਦੀ ਵਿਜ਼ਿਟ ਕਰਾਊਂਗਾ ਔਰ ਜਦੋਂ ਇਹ ਜਦੋਂ ਤੱਕ ਇਹ ਕੰਮ ਖਤਮ ਹੋ ਜਾਏਗਾ, ਉਦੋਂ ਤੱਕ ਉਹਨਾਂ ਦੀ ਵੀ ਤਿਆਰੀ ਰੱਖਾਂਗੇ ਵੀ ਉਹ ਆਪਣਾ ਕੋਈ ਰੂਟ ਇੱਧਰਲੇ ਪਾਸੇ ਕਰ ਲੈਣ, ਚਾਹੇ ਚਾਹੇ ਐਨ ਰੂਟ ਹੋਵੇ, ਚਾਹੇ ਕੋਈ ਹੋਵੇ, ਬਟ ਉਸ ਤਰ੍ਹਾਂ।
ਸਰ, ਕੋਈ ਡੈਡਲਾਈਨ
ਹਾਂਜੀ,
ਕੋਈ ਡੈਡਲਾਈਨ ਲੈ ਸਕਦੇ ਹਾਂ ਕਿ ਇਹਦੇ ਤੱਕ ਕੰਪਲੀਟ ਚਲਾ ਦਾਂਗੇ ਜੀ ਜਹਾਜ਼?
ਦੇਖੋ ਜੀ, ਜੋ ਮੈਨੂੰ ਲੱਗ ਰਿਹਾ ਅੱਜ ਤੋਂ ਮਹੀਨਾ ਵੀਹ ਦਿਨ ਨੇ ਕਹਿੰਦੇ ਆ, ਮੈਂ ਮਹੀਨਾ ਲੈ ਲੈਂਦਾ ਵੀ ਮਹੀਨੇ ਵਿੱਚ ਸਾਰਾ ਇਹ ਕੰਮ ਖਤਮ ਹੋ ਜਾਏਗਾ।
ਜੀ।
ਹੋਰ ਪੰਦਰਾਂ ਵੀਹ ਦਿਨ ਲੱਗਣੇ ਚਾਹੀਦੇ।
ਮਤਲਬ ਦੋ ਮਹੀਨੇ ਤੱਕ ਹੋ ਜਾਏ।
ਮਤਲਬ ਆਪਾਂ ਅਗਸਤ 'ਚ ਆਉਣ ਵਾਲੇ ਆ, ਐਂਡ ਸੈਪਟੰਬਰ ਜਾਂ ਫਸਟ ਵੀਕ ਅਕਤੂਬਰ 'ਚ ਹੋ ਜਾਣਾ ਚਾਹੀਦਾ।
ਜੀ। ਮਤਲਬ ਦੀਵਾਲੀ ਤੇ ਲੋਕਾਂ ਨੂੰ ਤੁਸੀਂ ਸੈਰ ਕਰਾ ਦੋਗੇ ਹਵਾਈ ਜਹਾਜ਼ ਦੀ Ludhiana air Halwara airport ਹੋਰ।
hope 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 hopefully Diwali ਦਾ ਗਿਫਟ ਹੈ। ਔਰ ਮੈਂ ਇਹ ਸਾਰੇ ਕੰਮ ਦਾ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ।
ਜੀ।
ਇਹ ਉਹਨਾਂ ਦਾ, ਉਹਨਾਂ ਨੇ ਸਾਡੀ ਸਾਰਿਆਂ ਦੀ ਰਿਕੁਐਸਟ ਮੰਨੀ ਔਰ ਇਹ ਪੈਸੇ ਪੰਜਾਬ ਗੌਰਮੈਂਟ ਵੱਲੋਂ ਦਿੱਤੇ। ਸਾਰੇ ਜਿੰਨੇ ਤੁਸੀਂ ਪੈਸੇ ਦੇਖ ਰਹੇ ਹੋ, ਇਹ ਪੰਜਾਬ ਗੌਰਮੈਂਟ ਨੇ ਲਗਾਏ ਆ। ਸਾਰੇ ਟਰਮੀਨਲ ਤੇ ਗਲਾਡਾ ਨੇ ਜ਼ਮੀਨ ਲਿੱਤੀ, ਗਲਾਡਾ ਔਰ ਫਾਈਨੈਂਸ ਨੇ ਮਿਲ ਕੇ। ਇਹ ਉਹਨਾਂ ਦਾ ਡਿਸੀਜਨ ਸੀ ਕਮੇਟੀ ਵਿੱਚ ਔਰ ਤਾਂ ਹੀ ਆਪਾਂ ਹੁਣ Halwara airport ਦੇਖ ਰਹੇ ਹਾਂ ਕਿ ਆਲਮੋਸਟ ਬਣ ਗਿਆ। ਇਹ ਕਿੰਨੇ ਸਾਲਾਂ ਤੋਂ ਇੱਦਾਂ ਹੀ ਸੁਣਦੇ, ਸਾਡੀ ਉਮਰ ਲੰਘ ਗਈ ਸੁਣਦੇ ਵੀ Halwara airport ਬਣਨਾ ਬਣਨਾ, ਹੁਣ ਫਾਈਨਲੀ ਬਣ ਬਣ ਗਿਆ। ਮੈਂ ਇਹ ਕਹੂੰਗਾ,
ਸਰ, ਕਿਸੇ ਏਅਰਲਾਈਨ ਨਾਲ ਗੱਲ, ਕੋਈ ਏਅਰਲਾਈਨ ਰਾਜੀ ਹੋਈ ਹੈ ਸਰ ਇੱਥੇ ਆਉਣ ਲਈ? ਕਿਹੜੀ ਕਿਹੜੀ ਏਅਰਲਾਈਨ ਆ ਰਹੀ ਹੈ ਸਰ?
ਮੈਂ ਤੁਹਾਨੂੰ ਦੱਸਾਂ ਜੀ, ਮੈਂ ਜਿੰਨੀਆਂ ਏਅਰਲਾਈਨਾਂ ਹੈਗੀਆਂ ਆਪਰੇਟ ਕਰਦੀਆਂ, ਨੌ ਦਸ ਹੈਗੀਆਂ, ਸਾਰਿਆਂ ਦੇ ਸੀਈਓਜ਼ ਨੂੰ ਲੈਟਰ ਲਿਖੀ। ਸਾਰੇ ਇਹੀ ਕਹਿੰਦੇ ਸੀਗੇ ਕਿ ਮੈਂ ਆ ਰਿਹਾ ਜੀ, ਮੈਨੂੰ ਤੁਸੀਂ ਸਵਾਲ ਪੁੱਛਿਆ, ਮੈਨੂੰ ਕੰਪਲੀਟ ਕਰਨ ਦਿਓ, ਰਿਕੁਐਸਟ ਹੈ ਮੇਰੀ।
ਸਰ, ਉਹਨਾਂ ਦਾ ਕੋਈ ਸਰਵੇ ਹੋਇਆ ਮਤਲਬ ਵੀ?
ਸਾਰਿਆਂ ਨੂੰ ਮੈਂ ਲੈਟਰ ਲਿਖੀ, ਦੋ ਲਿਖਤੀਆਂ, ਉਹਨਾਂ ਦਾ ਇਹੀ ਰਿਪਲਾਈ ਆਇਆ ਔਰ ਇਹੀ ਉਹਨਾਂ ਦਾ ਸੀਗਾ ਕਿ ਜਦੋਂ ਕੰਪਲੀਸ਼ਨ ਦੇ ਨੇੜੇ ਹੋਏਗਾ ਤੁਸੀਂ ਸਾਨੂੰ ਕਰੀਓ, ਅਸੀਂ ਉਦੋਂ ਪਲਾਨ ਕਰ ਲਾਂਗੇ, ਕਿਉਂਕਿ ਕਿਸੇ ਕੋਲ ਵੀ ਇਸ ਵੇਲੇ ਫਾਲਤੂ ਜਹਾਜ਼ ਹੈ ਨਹੀਂ, ਜਹਾਜ਼ਾਂ ਦੀ ਅੱਗੇ ਸ਼ਾਰਟੇਜ ਹੈ। ਤੁਸੀਂ ਪੜ੍ਹਦੇ ਵੀ ਹੋਵੋਗੇ ਕਿ ਇੰਡੀਗੋ ਨੇ ਵੀ ਹੋਰ ਆਰਡਰ ਕੀਤੇ, ਏਅਰ ਇੰਡੀਆ ਨੇ ਵੀ ਹੋਰ ਆਰਡਰ ਕੀਤੇ ਆ ਜਹਾਜ਼, ਕਿਉਂਕਿ ਜਹਾਜ਼ਾਂ ਦੀ ਸ਼ਾਰਟੇਜ ਹੈ। ਪਰ ਅਸੀਂ ਉਹਨਾਂ ਨੂੰ ਪੁਸ਼ ਕਰਕੇ ਕੋਈ ਨਾ ਕੋਈ ਰੂਟ ਤੇ ਇਹਨੂੰ ਹਲਵਾਰੇ ਨੂੰ ਐਨ ਰੂਟ ਲਿਆਵਾਂਗੇ ਜਾਂ ਡੈਡੀਕੇਟਿਡ ਫਲਾਈਟ ਸਿਰਫ ਇੱਥੇ ਲਈ ਚਲਾਵਾਂਗੇ। ਹੁਣ ਮੇਰੀ ਅੱਜ ਤਸੱਲੀ ਹੈ ਦੇਖੇ ਕਿ ਕੰਪਲੀਟ ਹੋ ਗਿਆ। ਹੁਣ ਮੈਂ ਜਾ ਕੇ ਸੀਈਓਜ਼ ਨੂੰ ਪਰਸਨਲੀ ਮਿਲੂੰਗਾ ਔਰ ਪੁਸ਼ ਕਰਕੇ ਜਲਦੀ ਤੋਂ ਜਲਦੀ ਕੋਈ ਨਾ ਕੋਈ ਏਅਰਲਾਈਨ ਇੱਥੇ ਚਾਲੂ ਕਰਾਂਗੇ। ਹਾਂਜੀ
ਜਿਹੜਾ ਅੰਦਰ ਐਲਟੀਟੀ ਬਣ ਰਿਹਾ, ਜਿਹੜਾ ਲਿੰਕ ਟਰੈਕ ਟੈਕਸੀਵੇ ਹੁੰਦਾ, ਆਪਣਾ ਟੈਕਸੀਵੇ ਆ ਸਰ, ਤੇ ਇੱਕ ਦੀਵਾਰ ਵੀ ਹਜੇ ਟੁੱਟਣੀ ਹੈ, ਇਹਦੀਆਂ ਪਰਮਿਸ਼ਨਾਂ ਵਗੈਰਾ ਸਰ ਹਜੇ ਕਿੱਥੇ ਤੱਕ ਪਹੁੰਚੀ ਜੀ ਗੱਲ?
ਹਾਂਜੀ, ਸਾਰੀਆਂ ਪਰਮਿਸ਼ਨਾਂ ਸਾਡੇ ਕੋਲ ਹੈ ਜੀ, ਕੋਈ ਪਰਮਿਸ਼ਨ ਪੈਂਡਿੰਗ ਨਹੀਂ। ਪਿੱਛੇ ਪਰਮਿਸ਼ਨਾਂ ਕਰਕੇ ਹੀ ਮਹੀਨਾ ਡੇਢ ਇਹ ਥੋੜਾ ਲੇਟ ਹੋ ਗਿਆ।
ਜੀ।
ਹੁਣ ਸਾਰੀਆਂ ਪਰਮਿਸ਼ਨਾਂ ਇਨ ਹੈਂਡ ਹੈ, ਇੰਡੀਅਨ ਏਅਰ ਫੋਰਸ ਵੱਲੋਂ ਵੀ, ਸਾਡੇ ਵੱਲੋਂ ਤਾਂ ਚਲੋ ਪਹਿਲਾਂ ਹੀ ਸੀਗੀਆਂ, ਤੇ ਕੋਈ ਪਰਮਿਸ਼ਨ ਹੁਣ ਪੈਂਡਿੰਗ ਨਹੀਂ। ਹੁਣ ਜਦੋਂ ਬਿਲਕੁਲ ਕੰਪਲੀਟ ਹੋ ਜਾਏਗਾ, ਏਅਰਪੋਰਟ ਅਥਾਰਟੀ ਦੀ ਕੋਈ ਹੋਏਗੀ, ਏਅਰਪੋਰਟ ਅਥਾਰਟੀ ਵਾਲੇ ਇੱਥੇ ਬੈਠੇ ਆ, ਇਹ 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 ਕੋਈ ਫਾਈਨਲ ਪਰਮਿਸ਼ਨਸ ਹੁੰਦੀਆਂ ਹੋਣੀਆਂ ਜੀ ਜਦੋਂ ਸਭ ਕੁਝ।
ਨਹਿਰਾ ਸਾਹਿਬ ਹੈਗੇ।
हम ऑलरेडी प्रोसीड कर चुके हैं सर, बी सी एस की परमिशन होती है, ऑलरेडी हम परस्यू कर चुके हैं।
ਹਾਂਜੀ ਹਾਂ, ਇਹ ਕਰ ਚੁੱਕੇ ਪਰਸਿਊ, ਤਾਂ ਮੈਨੂੰ ਨਹੀਂ ਲੱਗਦਾ ਕੋਈ ਪਰਮਿਸ਼ਨ ਪ੍ਰੋਬਲਮ ਹੋਏਗੀ, ਕਿਉਂਕਿ ਇੰਡੀਅਨ ਏਅਰ ਫੋਰਸ ਵਾਲੀ ਸਾਈਡ ਤੇ ਜਿਹੜਾ ਕੰਮ ਹੈ, ਤੁਸੀਂ ਉਹ ਦੀਵਾਰ ਹੈਗੀ, ਤੁਸੀਂ ਸੁਣਿਆ ਵੀ ਹੋਣਾ, ਮਸ਼ੀਨਾਂ ਲੱਗੀਆਂ ਹੋਈਆਂ ਸੀ ਦੂਜੇ।
ਰਨਵੇ ਵਾਈਡਨਿੰਗ ਦਾ ਵੀ ਅੰਦਰ ਚੱਲ ਰਿਹਾ ਜੀ, ਕਹਿ ਰਹੇ
ਨਹੀਂ, ਉਹ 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 ਅਲੱਗ ਹੈ, ਉਹਦਾ ਸਾਡੇ ਨਾਲ ਕੋਈ ਲਿੰਕ ਨਹੀਂ।
ਠੀਕ ਹੈ ਜੀ।
ਜੇ ਜੇ ਇੰਡੀਅਨ ਏਅਰ ਫੋਰਸ ਦਾ ਜਹਾਜ਼ ਉੱਥੇ ਲੈਂਡ ਕਰਦਾ ਤਾਂ ਸਾਡਾ ਵੀ ਕਰ ਜਾਊਗਾ, ਉਹ ਕੋਈ ਪ੍ਰੋਬਲਮ ਨਹੀਂ, ਉਹ ਉਹਨਾਂ ਦਾ ਆਪਣਾ ਇਸ਼ੂ ਹੈ।
ਜੀ ਜੀ।
ਪਰ ਜਿਹੜਾ ਜਿਹੜੇ ਜਿਹੜੇ ਸਾਨੂੰ ਲਿੰਕ ਚਾਹੀਦੇ ਆ, ਇੱਕ ਏ ਕਹਿੰਦੇ ਉਹਨੂੰ, ਇੱਕ ਡੀ, ਇਹਦਾ ਫੁੱਲ ਫਾਰਮੈਟ ਕੀ ਹੈ?
Sir, linking taxi track.
Link track ਟੈਕਸੀਵੇ ਆਪਣਾ ਟੈਕਸੀਵੇ ਹੈ ਜੀ।
ਹਾਂ, ਨਹੀਂ ਨਹੀਂ, ਏ ਤੇ ਡੀ ਦਾ ਹੈਗਾ ਨਾ, Alpha delta ਜੋ ਵੀ ਉਹਨੂੰ ਕਹਿੰਦੇ ਆ,
L T T alpha delta sir.
ਹਾਂਜੀ,
ਉਹ ਉਹ ਬਣ ਰਹੇ ਆ। ਤੇ ਇੱਕ ਸਤਵੰਜਾ ਮੀਟਰ ਦਾ ਜਿਹੜਾ ਕਬੀਰ ਇਨਫਰਾ ਵਾਲੇ ਬਣਾ ਰਹੇ ਆ, ਉਹ ਇੱਧਰਲਾ ਪਾਸਾ ਉਧਰ ਨਾਲ ਉਧਰ ਜੋੜਨ ਲਈ।
ਉਧਰ ਜੋੜਨ ਲਈ। ਹਾਂਜੀ।
ਤੋਂ ਇਹ ਸਾਰੇ ਕੰਮ ਇਕੱਠੇ ਚੱਲ ਰਹੇ ਆ, ਕਿਉਂਕਿ ਲੈ ਕਿਉਂ ਹਾਂ, ਸਭ ਕੁਝ ਕੰਪਲੀਟ ਹੈ, ਇੱਕ ਵੀ ਐਮ ਐਮ ਦਾ ਅਸੀਂ ਲੈਵਲ ਉੱਪਰ ਥੱਲੇ ਨਹੀਂ ਹੋ ਸਕਦਾ।
ਇਹਨਾਂ ਦਾ ਟੈਕਸੀਵੇ ਤੇ ਐਪਰਨ ਕੰਪਲੀਟ ਹੈ ਜੀ? ਠੀਕ ਹੈ
ਸੋ ਇਹ ਜੁਆਇੰਟ ਟੀਮ ਕੰਮ ਕਰਦੀ ਹੈ, ਆਈਏਐਫ ਦੀ ਤੇ ਸਾਡੀ, ਇਹ ਜੁਆਇੰਟ ਕਰ ਰਹੇ ਆ, ਕਿਉਂਕਿ ਆਈਏਐਫ ਦਾ ਸਿਕਿਉਰਿਟੀ ਪੁਆਇੰਟ ਆਫ ਇੱਕ ਸਿਕਿਉਰਿਟੀ ਸਿਸਟਮ ਵੀ ਲੱਗਦਾ।
ਜੀ।
ਜਿੱਥੇ ਦੀਵਾਰ ਤੁਸੀਂ ਦੇਖ ਰਹੇ ਹੋ ਨਾ, ਉਹ ਦੀਵਾਰ ਦੇ ਅੱਗੇ ਗੇਟ ਆ ਜਾਣਾ, ਮਤਲਬ ਦੀਵਾਰ ਨਿਕਲ ਕੇ ਉੱਥੇ ਗੇਟ ਆ ਜਾਣਾ।
ਹਾਂਜੀ
ਉਹ ਗੇਟ ਦੀਆਂ ਵੀ ਫਾਊਂਡੇਸ਼ਨ ਸਾਰੀਆਂ ਬਣ ਗਈਆਂ, ਉਹ ਹਫਤੇ ਦਸ ਦਿਨਾਂ 'ਚ ਗੇਟ ਵੀ ਆ ਚੁੱਕਾ ਉਹ। ਪਰ
ਸਰ, ਇੱਥੇ ਜਿਵੇਂ ਸੀ I S F ਵੀ ਆਊਗੀ।
Sir, ਸ਼ੁਰੂਆਤੀ ਤੌਰ ਤੇ ਕਿ ਕਿਹੜੇ ਫਲਾਈਟਸ ਨੂੰ ਤੁਸੀਂ ਪ- ਤਵੱਜੋ ਦੇ ਰਹੇ ਹੋ, ਜਿਵੇਂ ਤੁਸੀਂ ਸੀਈਓ ਨਾਲ ਮਿਲ ਰਹੇ ਹੋ ਜਾਂ ਇੰਡੀਅਨ ਏਅਰ ਫੋਰਸ ਨੂੰ ਜਾਂ ਅਥਾਰਟੀ
ਦੇਖੋ ਜੀ, ਇਹ ਪਤਾ ਨਹੀਂ ਹੁੰਦਾ। ਮੈਂ ਤਾਂ ਸਾਰੀਆਂ ਏਅਰਲਾਈਨਸ ਨੂੰ, ਮੈਂ IndiGo, Air India, Air India Express, ਫਿਰ ਮੈਂ ਕੀ ਨਾਮ ਇਹਨਾਂ ਨੂੰ ਸਪਾਈਸ ਸਪਾਈਸ ਜੈਟ, ਮਤਲਬ ਕੋਈ ਏਅਰਲਾਈਨ ਮੈਂ ਛੱਡੀ ਨਹੀਂ ਜਿਹਨੂੰ ਨਹੀਂ ਲੈ। ਪਰ ਅਖੀਰਲੇ ਮੂਮੈਂਟ ਤੇ ਕਿਹਦਾ ਰੂਟ ਬਣ ਜਾਏ ਪਤਾ ਨਹੀਂ ਹੁੰਦਾ।
ਤੇ airport
So let us keep our fingers crossed, ਤੇ ਜਿਹੜੀ ਵੀ ਏਅਰਲਾਈਨ ਤਿਆਰ ਹੋਏਗੀ, ਜੀ ਆਇਆਂ ਨੂੰ ਅਸੀਂ, ਕਿਉਂਕਿ ਹੁਣ ਸਿਵਲ ਏਵੀਏਸ਼ਨ ਵਾਲਿਆਂ ਨੂੰ ਵੀ ਮੈਂ ਮਿਲਿਆ ਸੀ, ਸਿਵਲ ਏਵੀਏਸ਼ਨ ਦੇ ਸੈਕਟਰੀ ਨੂੰ, ਮਿਨਿਸਟਰ ਸਾਹਿਬ ਨੂੰ, ਉਹ ਇੱਕੋ ਗੱਲ ਕਹਿੰਦੇ ਆ ਜੀ, ਸਾਡਾ ਰੋਲ ਕੋਈ ਨਹੀਂ ਹੁਣ ਹੈਗਾ, ਕਿਉਂਕਿ ਸਾਰੀਆਂ ਏਅਰਲਾਈਨਾਂ ਪ੍ਰਾਈਵੇਟਾਈਜ਼ ਹੋ ਗਈਆਂ।
ਕਨੈਕਟ
ਜਿਹੜੀ ਏਅਰਲਾਈਨ ਕਮਰਸ਼ੀਅਲੀ ਵਾਇਬਲ ਸਮਝੇਗੀ ਰੂਟ, ਉਹ ਚਲਾ ਸਕਦੀ ਹੈ।
ਸਰ, ਇਹ ਸ਼ੋਰ ਕਰੋਗੇ ਵੀ
ਉਹ ਕਹਿੰਦੇ ਜੇ ਅਸੀਂ ਇੰਟਰਫੇਅਰ ਕਰਦੇ ਆ, ਉਹ ਫਿਰ ਸਾਨੂੰ ਕਹਿੰਦੇ ਆ ਜੀ ਸਿਵਲ ਐਵੀਏਸ਼ਨ ਦਾ ਸਿਰਫ ਉਡਾਨ ਸਕੀਮ ਵਿੱਚ ਇੰਟਰਫੇਰੈਂਸ ਹੈ, ਹੋਰ ਕਿਸੇ ਕੰਮ 'ਚ ਇੰਟਰਫੇਰੈਂਸ ਨਹੀਂ। ਹੁਣ ਸਿਰਫ ਰੂਲ ਬਣਾਉਂਦੇ ਆ ਤਾਂ ਕਿ ਪੈਸੰਜਰਸ ਨੂੰ ਕੋਈ ਪ੍ਰੋਬਲਮ ਨਾ ਆਵੇ।
ਸਰ, ਏਅਰ ਕਨੈਕਟੀਵਿਟੀ ਕਿੱਥੇ ਕਿੱਥੇ ਲਈ ਮੰਗ ਰਹੇ ਹਾਂ ਆਪਾਂ ਹਜੇ?
ਹਲੇ ਫਿਲਹਾਲ ਚਲੋ ਦਿੱਲੀ ਤੋਂ ਤਾਂ ਚਾਲੂ ਹੋਈਏ, ਫਿਰ ਫਿਰ ਆਪੇ ਹੌਲੀ ਹੌਲੀ ਹੋ ਜਾਂਦਾ। ਹਾਂ, ਮੈਂ ਤਾਂ ਪਰ
ਨਹੀਂ, ਜਿਵੇਂ ਲੁਧਿਆਣਾ ਇੰਡਸਟਰੀ ਦੀ ਮੰਗ ਹੈ ਕਿ ਸਾਨੂੰ ਮੈਟਰੋ ਸਿਟੀਜ਼ ਦੇ ਨਾਲ ਕਨੈਕਟੀਵਿਟੀ।
ਸਾਰੇ ਸਿਟੀਜ਼ ਨਾਲ ਹੋਏਗੀ। ਮੈਂ ਤਾਂ ਤੁਸੀਂ ਕਿਹਾ ਹਲੇ ਕੀ, ਮੈਂ ਕਿਹਾ ਚਾਲੂ ਕਰੀਏ, ਦਿੱਲੀ ਤੋਂ ਹੁੰਦੀ, ਬੰਬੇ ਤੋਂ ਹੁੰਦੀ ਹੈ। ਸਾਡਾ ਸਾਡਾ ਮੇਨ ਪਰਪਸ ਹੈ ਕਿ ਚਾਲੂ ਹੋਵੇ। ਹਾਂਜੀ ਹਾਂਜੀ।
ਤੇ ਸਰ, ਇਹ ਜਿਹੜਾ ਇੱਥੇ ਇਸ ਟਾਈਮ ਜਿਹੜਾ ਤਿਆਰ ਕੀਤਾ ਗਿਆ ਇਨਫਰਾਸਟ੍ਰਕਚਰ, ਉਹ ਕਿੰਨੇ ਕੁ ਯਾਤਰੀਆਂ ਦੀ ਕਪੈਸਿਟੀ ਲਈ ਆਪਾਂ ਹਜੇ ਸੋਚ ਰਹੇ ਹਾਂ ਕਿ?
ਦੇਖੋ ਜੀ, ਯਾਤਰੀ ਤਾਂ ਜੇ ਦਿਨ ਦਿਨੇ ਦੇਖ ਲਈਏ ਯਾਤਰੀ, let us ਸੇ ਪੰਜ ਫਲਾਈਟਾਂ ਚਾਲੂ ਹੋ ਗਈਆਂ, ਬਾਅਦ ਚ ਜਦੋਂ ਇੱਕ ਤੋਂ ਚਾਲੂ ਹੋਈ ਪੰਜ ਹੋ ਗਈਆਂ, ਫਿਰ ਤਾਂ ਦੋ ਹਜ਼ਾਰ ਵੀ ਜਾ ਸਕਦਾ।
ਜੀ ਬਿਲਕੁਲ ਠੀਕ।
ਜੇ ਛੇ ਹੋ ਜਾਣ ਤਾਂ ਪੱਚੀ ਸੌ ਜਾ ਸਕਦਾ। ਕੋਈ ਫਲਾਈਟ ਨੇ ਖੜੀ ਤਾਂ ਰਹਿਣਾ ਨਹੀਂ, ਆਣਾ ਚਲੇ ਜਾਣਾ। ਸੋ ਮਤਲਬ ਕਿ ਡਿਪੈਂਡ ਕਰਦਾ, ਪਰ ਐਟ ਵਨ ਗਿਵਨ ਟਾਈਮ ਇਹ ਐਂਟੀਸਪੇਟਡ ਹੈ ਕਿ ਇਹ ਤਿੰਨ ਸੌ ਪੈਸੰਜਰਸ ਲਈ ਟਰਮੀਨਲ ਬਣਿਆ, ਤੇ ਜੇ ਚਾਰ ਪੰਜ ਸੌ ਵੀ ਹੋ ਜੇ, ਹੁਣ ਜਿੱਦਾਂ ਦਿੱਲੀ ਕੋਈ ਫਲਾਈਟ ਕੈਂਸਲ ਹੋ ਜਾਂਦੀ ਹੈ, ਵੱਧ ਬੰਦੇ ਹੋ ਜਾਂਦੇ, ਕੋਈ ਖੜਾ ਰਹਿੰਦਾ, ਕੋਈ ਕੁਛ ਹੈ, ਬਟ ਜਿੰਨਾ ਇੱਕ ਫਲਾਈਟ ਪੈਸੰਜਰ ਲਿਜਾ ਸਕਦਾ ਉਹਦੇ ਲਈ ਬਹੁਤ ਹੈ। ਵੱਡਾ ਵਾਈਡ ਬੋਡੀਡ ਏਅਰ ਬੱਸ।
ਤੇ ਪਲੇਨ ਕਿੰਨੇ ਕੁ ਖੜੇ ਹੋ ਸਕਦੇ?
ਹਾਂਜੀ, ਐਸ ਵੇਲੇ ਦੋ ਖੜੇ ਹੋ ਸਕਦੇ ਆ, ਤੁਸੀਂ ਹੁਣੇ ਸੁਣਿਆ ਵੀ ਹੋਣਾ, ਏਅਰ ਵੱਡੇ ਵੱਡੇ, ਹਾਂ, ਏਅਰ ਬੱਸ।
ਪਲੇਨ ਕਿੰਨੇ ਕੁ ਖੜੇ ਹੋ ਸਕਦੇ ਆ? ਛੋਟੇ ਛੋਟੇ ਜਾਂ ਵੱਡੇ ਏਅਰਬਸ?
ਤੇ ਅੱਗੇ ਵੀ ਜਗ੍ਹਾ ਹੈਗੀ ਹੈ, ਰੱਬ ਕਰੇ ਕੰਮ ਚੱਲ ਜਾਵੇ। ਐਟ ਵਨ ਗਿਵਨ ਟਾਈਮ ਦੋ ਤਿੰਨ ਏਅਰਕ੍ਰਾਫਟਾਂ ਦੀ ਲੋੜ ਹੈ, ਉਹ ਸਾਡੇ ਕੋਲ ਜਗ੍ਹਾ ਹੈਗੀ ਹੈ, ਬਸ ਸਿਰਫ ਹੈਂਗਰ ਬਣਾਉਣ ਦੀ ਲੋੜ ਹੋਏਗੀ, ਉਹ ਬਣ ਜਾਏਗੀ।
ਸਰ, ਇੱਕ ਸਾਨੂੰ ਹੋਰ ਮਤਲਬ ਗੱਲ ਪਤਾ ਲੱਗੀ ਸੀ ਵੀ ਜਿਵੇਂ ਇੱਥੇ ਸਰ ਸੀ I S F ਆਉਣੀ ਹੈ, ਇਮੀਗ੍ਰੇਸ਼ਨ ਡਿਪਾਰਟਮੈਂਟ ਆ, ਕਸਟਮਸ ਦਾ ਸਰ ਸਾਰਾ ਸਟਾਫ ਆ ਜੀ, ਤੇ ਉਹ ਜਿਵੇਂ ਇੱਥੇ ਇਹ ਪੇਂਡੂ ਏਰੀਆ ਸਰ, ਇਹ ਵੀ ਮਤਲਬ ਉਹਨਾਂ ਦੀ ਵੀ ਰਿਹਾਇਸ਼ ਲਈ ਜਾਂ ਕੁਛ ਮਤਲਬ ਕੋਈ ਇਹੋ ਜਿਹਾ ਵੀ ਵੀ ਕਾਫੀ ਸਟਾਫ ਆਉਣਾ ਜੀ, ਉਹਨਾਂ ਦੇ ਰਹਿਣ ਦਾ ਜਾਂ ਆਫਿਸਿਸ ਦਾ ਉਹ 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 ਕਾਫੀ ਲੰਬਾ ਚੌੜਾ ਪ੍ਰੋਸੀਜਰ ਹੋਊ ਜੀ, ਉਹ ਵੀ ਉਹ ਉਹ ਕਿੱਦਾਂ ਮੈਨੇਜ ਹੋਊਗਾ ਜੀ?
ਨਹੀਂ, ਚਲੋ ਗੱਲ ਸੁਣੋ ਜੀ, ਇਹ ਵੈਸ ਦੇਖੋ, ਫਿਲਹਾਲ ਤਾਂ ਸੀ I S F ਨਹੀਂ, ਐਗਰੀਮੈਂਟ 'ਚ ਪੰਜਾਬ ਪੁਲਿਸ ਦੀ ਸਿਕਿਉਰਿਟੀ ਦੇ ਅੰਡਰ ਇਹ ਚੱਲੇਗਾ।
ਠੀਕ ਹੈ ਜੀ, ਠੀਕ ਹੈ ਜੀ,
ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਜਿੱਥੇ ਤੱਕ ਰਹਿਣ ਦਾ ਹੈਗਾ, ਕੋਈ ਲੁਧਿਆਣਾ ਬਹੁਤਾ ਦੂਰ ਨਹੀਂ। ਹੁਣ ਤੁਸੀਂ ਦੇਖਿਆ ਹੀ ਹੈ, ਹਾਈਵੇ ਬਣ ਚੁੱਕਾ ਹੈ, ਸਾਰਾ ਬਣ ਚੁੱਕਾ ਹੈ। ਇਹ ਹਾਈਵੇ ਵੱਲੋਂ ਹੋਟਲ ਵੀ ਬਣ ਰਹੇ ਆ। ਇਹ ਨਾਲੇ ਏਅਰਲਾਈਨ ਸਟਾਫ ਨਾ ਜ਼ਿਆਦਾ ਹੋਟਲਾਂ 'ਚ ਹੀ ਰਹਿ ਕੇ ਰਾਜੀ ਹੈ। ਤੁਸੀਂ ਦੇਖਿਆ ਹੋਣਾ ਦਿੱਲੀ, ਬੰਬੇ ਸਾਰੇ ਹੋਟਲਾਂ 'ਚ ਰਹਿੰਦੇ ਆ।
ਹਾਂਜੀ ਹਾਂਜੀ।
ਆ ਇਹ ਫਸਟ ਐਗ ਔਰ ਦੀ ਚਿਕਨ ਜੇ ਹੋਈ, ਇਹ ਏਅਰਪੋਰਟ ਬਣ ਜੂ, ਹੋਟਲ ਵੀ ਬਣ ਜੂ। ਗਲਾਡਾ ਕੋਲ ਵੀ ਤੀਹ ਏਕੜ ਜਗ੍ਹਾ ਪਈ ਹੈ, ਇੱਥੇ ਸਾਰਾ ਪਈ ਹੈ, ਸਭ ਕੁਝ ਬਣ ਜੂ। ਤੁਹਾਨੂੰ ਪਤਾ ਪੰਜਾਬੀ ਤਾਂ ਐਂਟਰਪ੍ਰੈਨਿਓਰ ਤਕੜੇ ਹੁੰਦੇ, ਇਹਨਾਂ ਨੂੰ ਪਤਾ ਲੱਗੇ ਵੀ ਇੱਥੇ ਕੁਝ ਆ ਰਿਹਾ, ਫਟ ਚੀਜ਼ਾਂ ਬਣਨੀਆਂ ਚਾਲੂ ਹੋ ਜਾਣੀਆਂ। ਬਾਕੀ ਕੋਈ ਲੁਧਿਆ ਲੁਧਿਆਣੇ ਲਈ ਤਾਂ ਆਪਾਂ ਬਣਾ ਰਹੇ ਹਾਂ, ਪਰ ਇਹ ਇਕੱਲਾ ਲੁਧਿਆਣਾ ਨਹੀਂ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਮਾਲਵਾ ਰੀਜਨ ਨੂੰ ਬਹੁਤ ਕੈਟਰ ਕਰੇਗਾ ਇਹ। ਅੱਛਾ, ਇੱਕ ਤੁਸੀਂ ਕਹਿ ਰਹੇ ਸੀ ਇਹਦੀ ਕਨੈਕਟੀਵਿਟੀ ਬੈਟਰ ਕੇ, ਮੈਂ ਹੁਣ ਤੁਹਾਨੂੰ ਦੱਸਦਾ, ਨੈਸ਼ਨਲ ਹਾਈਵੇ ਦੋ ਸੜਕਾਂ ਬਣ ਰਹੀਆਂ, ਇੱਕ ਬਣ ਰਹੀ ਹੈ ਲੁਧਿਆਣਾ ਬਠਿੰਡਾ, ਇੱਕ ਬਣ ਰਹੀ ਹੈ ਦਿੱਲੀ ਕਟਰਾ, ਇੱਕ ਬਣ ਰਹੀ ਹੈ ਸਦਰਨ ਬਾਈਪਾਸ ਜਿਹਨੂੰ ਗ੍ਰੀਨਫੀਲਡ ਪ੍ਰੋਜੈਕਟ ਕਹਿੰਦੇ ਆ।
ਕਨੈਕਟੀਵਿਟੀ ਰੋਡ
ਇਹ ਤਿੰਨੋਂ ਪ੍ਰੋਜੈਕਟਸ ਤੋਂ Halwara airport ਦੀ ਕਨੈਕਟੀਵਿਟੀ ਹੋਏਗੀ। ਮੈਂ ਤੁਹਾਨੂੰ ਦੱਸਦਾ ਉਹ ਕਿਸ ਤਰ੍ਹਾਂ। ਜਦੋਂ ਲੁਧਿਆਣਾ ਬਠਿੰਡਾ ਬਣ ਗਿਆ, ਬਠਿੰਡੇ ਤੋਂ ਲੈ ਕੇ ਇੱਥੇ ਤੱਕ ਨਾਲ ਅੱਠ ਕਿਲੋਮੀਟਰ ਹੈਗਾ, ਉਹਦੀ ਜੁਆਇਨਿੰਗ ਆਲਰੇਡੀ ਪਾਸ ਹੋਈ ਹੋਈ ਆ। ਐਸੇ ਤਰ੍ਹਾਂ ਜਿਹੜਾ ਉੱਥੋਂ ਦੁਰਾਹੇ ਤੋਂ ਆਪਾਂ ਚੱਲੀਏ, ਉਹ ਜਿਹੜਾ ਆ ਕੇ ਮਿਲਣਾ, ਉਹ ਦਿੱਲੀ ਕਟਰਾ 'ਚ ਮਿਲਣਾ, ਤੇ ਦਿੱਲੀ ਕਟਰਾ ਇੱਥੇ ਬਿਲਕੁਲ ਨਾਲੋਂ ਨਿਕਲਦਾ। ਸੋ ਮੇਰਾ ਮਤਲਬ ਹੈ ਇਹ ਹੁਣ ਤਾਂ ਕਨੈਕਟੀਵਿਟੀ ਹੈਗੀ ਹੈਗੀ ਹੈ ਜਿਹੜੀ, ਅੱਗੇ ਜਾ ਕੇ ਇਹਦੀ ਕਨੈਕਟੀਵਿਟੀ ਐਡੀ ਵਧੀਆ ਹੋ ਜਾਣੀ ਹੈ।
ਸਰ, ਜਿਹੜਾ ਅੱਠ ਕਿਲੋਮੀਟਰ ਤੁਸੀਂ ਕਹਿ ਰਹੇ ਹੋ, ਉਹਦਾ ਅਵਾਰਡ ਤਾਂ ਹਜੇ ਤੱਕ ਹੋਇਆ ਨਹੀਂ ਸਰ, ਬਹੁਤ ਚਿਰ ਦੀ ਗੱਲ ਚੱਲ ਰਹੀ ਹੈ ਜੀ।
ਹੋ ਗਿਆ ਹੋ ਗਿਆ ਹੁਣ ਹੋ ਗਿਆ ਸਾਰਾ।
ਹੋ ਗਿਆ ਜੀ ਉਹ? ਪਰ ਕਿਸਾਨਾਂ ਨੂੰ ਇਸ ਦਾ ਸਰ ਇੱਕ
ਨਹੀਂ ਨਹੀਂ, ਉਹ ਪ੍ਰੋਬਲਮ ਜ਼ਮੀਨ ਮਿਲਣ ਦੀ ਆ, ਅਵਾਰਡ ਸਾਰੇ ਹੋ ਚੁੱਕੇ, ਸਭ ਕੁਝ। ਹੁਣ ਐਨ ਐਚ ਏ ਆਈ ਵੀ ਮੰਨ ਗਈ ਹੈ, ਕੁਛ ਉਹਨਾਂ ਨੇ ਰੇਟ ਵਧਾਏ ਹੈ, ਹੁਣ ਫਾਰਮਰਸ ਨੇ ਦੇਣਾ ਵੀ ਚਾਲੂ ਕਰਤਾ। ਦੇਖੋ, ਮੈਂ ਇੱਕ ਸਾਰਿਆਂ ਨੂੰ ਜਿਨ੍ਹਾਂ ਦੀ ਜ਼ਮੀਨਾਂ ਅਕਵਾਇਰ ਹੋ ਚੁੱਕੀਆਂ, ਉਹਨਾਂ ਨੂੰ ਮੈਂ ਇਹੀ ਰਿਕੁਐਸਟ ਕਰਦਾ ਕਿ ਤੁਸੀਂ ਆਪਣੇ ਮੁਆਵਜ਼ਾ ਜ਼ਰੂਰ ਮੰਗੋ, ਤੁਹਾਡਾ ਰਾਈਟ ਬਣਦਾ। ਚਾਹੇ ਤੁਸੀਂ ਕੀ ਨਾਮ ਉੱਥੇ ਆਰਬਿਟ੍ਰੇਸ਼ਨ 'ਚ ਜਾਓ, ਜੋ ਤੁਹਾਡੇ ਕੋਲ ਹੈਗਾ ਲਓ ਮੁਆਵਜ਼ਾ ਵੱਧ ਤੋਂ ਵੱਧ, ਤੁਹਾਡੀ ਜ਼ਮੀਨ ਜਾ ਰਹੀ ਹੈ, ਪਰ ਜ਼ਮੀਨ ਦੀ ਨਾ ਪੋਜੈਸ਼ਨ ਦੇ ਦੇਣੀ ਚਾਹੀਦੀ। ਦੇਖੋ, ਇੱਕ ਤੁਹਾਡੀ ਜਗ੍ਹਾ ਅਕਵਾਇਰ ਹੋ ਗਈ, ਹੁਣ ਉਹ ਜਗ੍ਹਾ ਵਿਕ ਤਾਂ ਸਕਦੀ ਨਹੀਂ, ਅਕਵਾਇਰਡ ਜਗ੍ਹਾ ਕੌਣ ਲਏਗਾ, ਮੈਨੂੰ ਦੱਸੋ।
ਸਰ ਇੱਕ ਐਤਿਆਣੇ ਤੇ ਕਿਸਾਨਾਂ ਦੀ ਇੱਕ ਮੰਗ ਆ, ਜਿਨ੍ਹਾਂ ਦੀ ਇੱਕ ਸੌ ਬਾਹਠ ਏਕੜ ਜ਼ਮੀਨ ਗਈ ਆ ਜੀ, ਵੀ ਜਿਹੜਾ ਏਅਰਪੋਰਟ ਦਾ ਨਾਮ, ਚਲੋ ਉਹ ਪ੍ਰਪੋਜ਼ਲ ਗਿਆ ਹੈ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਇੰਟਰਨੈਸ਼ਨਲ ਏਅਰਪੋਰਟ, ਪਰ ਉਹ ਸਰ ਉਹ ਬਾਰ-ਬਾਰ ਮੰਗ ਕਰ ਰਿਹਾ ਵੀ ਇਹਦੇ ਪਿੱਛੇ ਐਤਿਆਣਾ ਲਾਇਆ ਜਾਵੇ, ਵੀ ਇਹ ਹਲਵਾਰਾ ਜਾਂ ਲੁਧਿਆਣਾ ਨਾ ਰਹੇ, ਕਿਉਂਕਿ ਜ਼ਮੀਨ ਸਾਡੀ ਗਈ ਆ ਜੀ।
ਆਫੀਸ਼ੀਅਲੀ ਤੁਸੀਂ ਹਾਂਜੀ ਹਾਂਜੀ
ਹਲਵਾਰੇ ਦੀ ਤਾਂ ਇੱਕ ਇੰਚ ਨਹੀਂ ਗਈ, ਉਹ ਕਹਿੰਦੇ
ਹਲਵਾਰੇ ਦੀ ਇੱਕ ਇੰਚ ਜ਼ਮੀਨ ਨਹੀਂ ਜੀ ਇਹਦੇ 'ਚ, ਇਹ ਸਾਰੀ ਜ਼ਮੀਨ ਐਤਿਆਣੇ ਦੀ ਆ ਜੀ।
ਅੱਛਾ ਆਤੇ ਆਣਾ,
ਤੇ ਉਹ ਇਹ ਮੰਗ ਕਰ ਰਹੇ ਵੀ ਸਾਡਾ ਤਾਂ ਪੈ- ਸਾਡੀ ਜ਼ਮੀਨ ਵੀ ਚੱਲ ਗਈ ਤੇ ਅੱਗੇ ਵੀ ਸਾਡੀ ਸ਼ਾਇਦ ਹੋਰ ਜ਼ਮੀਨ ਅਕਵਾਇਰ ਹੋਣੀ, ਸਾਡਾ ਨਾਂ ਵੀ ਨਹੀਂ ਆਉਣਾ ਜੀ।
ਪੱਲੇ ਕੁਝ ਨਹੀਂ ਪਿਆ।
ਚਲੋ ਇਹ ਇਹ ਮੈਨੂੰ ਪਹਿਲੀ ਵਾਰੀ ਤੁਸੀਂ ਮੇਰੇ ਲਗਾਇਆ, ਮੈਂ ਦੇਖ ਲੂੰਗਾ, ਪਰ ਇਹ ਡਿਸੀਜਨ ਮੇਰਾ ਨਹੀਂ ਹੁੰਦਾ।
ਜੀ
ਇਹ ਡਿਸੀਜਨ ਦੇਖੋ ਕੈਬਨਿਟ, ਮੈਂ ਨਹੀਂ ਮੈਂ ਨਹੀਂ ਇੱਕ ਮਿੰਟ, ਏਅਰਪੋਰਟ ਦਾ ਨਾਮ ਕਿੱਦਾਂ ਰੱਖਿਆ ਜਾਂਦਾ ਇਹਦਾ ਮੈਂ ਤੁਹਾਨੂੰ ਦੱਸਦਾ ਕੀ ਹੁੰਦਾ।
ਸਰ, ਉਹ ਤੁਸੀਂ ਤੁਸੀਂ
ਪਹਿਲਾਂ ਪੰਜਾਬ ਵਿੱਚ ਹੈ, ਪੰਜਾਬ ਗੌਰਮੈਂਟ ਦਾ ਮਤਾ ਪਾਸ ਹੁੰਦਾ ਕੈਬਨਿਟ ਵਿੱਚ, ਉਸ ਤੋਂ ਬਾਅਦ ਸੈਂਟਰ ਵਿੱਚ ਸੈਂਟਰ ਦੀ ਕੈਬਨਿਟ 'ਚ ਸੈਂਟਰ ਦੀ ਕੈਬਨਿਟ 'ਚ ਮਤਾ ਪਾਸ ਹੁੰਦਾ, ਤਾਂ ਨਾਮ ਰੱਖਿਆ ਜਾਂਦਾ।
ਹਾਂਜੀ ਹਾਂਜੀ ਆ ਗਈ ਜੀ। ਜੀ,
ਇਹ ਨਾ ਸਟੇਟ ਗਵਰਨਮੈਂਟ ਰੱਖ ਸਕਦੀ, ਨਾ ਏਅਰਪੋਰਟ ਅਥਾਰਟੀ ਆਫ ਇੰਡੀਆ ਰੱਖ ਸਕਦੀ। ਕਿਸੇ ਦੇ ਹੱਥ 'ਚ ਨਹੀਂ ਹੈਗਾ ਵੀ ਤੁਸੀਂ ਜਿਹੜਾ ਨਾਮ ਤੁਹਾਨੂੰ ਚੰਗਾ ਲੱਗੇ। ਹਲੇ ਵੀ ਮੈਂ ਤੁਹਾਨੂੰ ਕਹਿ ਰਿਹਾ, ਜਿਹੜਾ ਨਾਮ ਹੈ ਪ੍ਰਪੋਜ਼ਲ ਗਈ ਹੋਈ ਹੈ ਕਰਤਾਰ ਸਿੰਘ ਸਰਾਭਾ ਜੀ ਦੇ ਨਾਮ ਦੀ, ਪਰ ਹਲੇ ਪਾਸ ਨਹੀਂ ਹੋਇਆ। ਇਹ ਸੈਂਟਰ ਦੀ ਜਿਹੜੀ ਕੈਬਨਿਟ ਆ ਉਹ ਪਾਸ ਕਰੇਗੀ। ਤੁਸੀਂ ਚੰਡੀਗੜ੍ਹ ਏਅਰਪੋਰਟ ਵੀ ਦੇਖਿਆ ਹੋਣਾ, ਉਹਨਾਂ ਨੇ ਚੰਡੀਗੜ੍ਹ ਏਅਰਪੋਰਟ ਕਰਤਾ, ਕੀ ਨਾਮ ਆ,
ਮੋਹਾਲੀ ਕਰਤਾ ਜੀ ਉਹ।
ਮੋਹਾਲੀ ਵਾਲਾ ਉਹੀ ਇੱਕੋ ਹੀ ਗੱਲ,
ਨਹੀਂ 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 ਚਲੋ ਜੋ ਵੀ ਕਰਤਾ, ਚੰਡੀਗੜ੍ਹ ਮੋਹਾਲੀ ਕਰਤਾ।
ਹਾਂਜੀ ਹਾਂਜੀ
ਬਾਅਦ ਚ ਸ਼ਹੀਦ ਭਗਤ ਸਿੰਘ ਹੋਇਆ ਦੋ ਸਾਲਾਂ ਬਾਅਦ, ਢਾਈ ਤਿੰਨ, ਹਾਂ ਨਹੀਂ ਨਹੀਂ
ਪਰ ਉਹਦੇ ਨਾਲ ਮੋਹਾਲੀ ਜੁੜ ਗਿਆ ਸਰ।
ਉਹ ਇੱਕੋ ਹੀ ਗੱਲ ਹੈ ਜੀ, ਏਅਰਪੋਰਟ ਤਾਂ ਇੱਕੋ ਹੀ ਰਹਿ ਗਿਆ ਨਾ ਜੀ।
ਨਹੀਂ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਨਹੀਂ, ਮੈਂ ਏਅਰਪੋਰਟ ਦੀ ਨਹੀਂ, ਮੈਂ ਗੱਲ ਕਰ ਰਿਹਾ ਵੀ ਐਤਿਆਣਾ, ਉਹ ਜਿਨ੍ਹਾਂ ਦੀ ਜ਼ਮੀਨ ਆ, ਉਹ ਕਹਿੰਦੇ ਵੀ ਐਤਿਆਣਾ ਜੁੜਨਾ ਚਾਹੀਦਾ ਜੀ।
ਉਹ ਭਾਈ ਸਾਹਿਬ ਇੱਕ ਮਿੰਟ ਗੱਲ ਸੁਣੋ, ਜਿਹੜਾ ਇਹ ਹੈ ਨਾ ਏਅਰਪੋਰਟ, ਆਪਾਂ ਨੂੰ ਇੱਕ ਚੀਜ਼ ਨਹੀਂ ਭੁੱਲਣੀ ਚਾਹੀਦੀ। ਮੈਂ ਇਹ ਨਹੀਂ ਕਹਿੰਦਾ ਨਾਮ ਕੀ ਹੋਏਗਾ, ਮੈਂ ਦੁਬਾਰਾ ਕਿਹਾ ਕਿ ਮੇਰਾ ਇਹ ਮੈਂ ਨਹੀਂ ਕਹਿ ਸਕਦਾ ਵੀ ਕੀ ਨਾ ਮੇਰੀ ਪਾਵਰ ਹੈ ਤੇ ਨਾ ਮੈਂ ਮੇਰਾ ਕੋਈ ਰੋਲ ਹੈ ਇਹਦੇ 'ਚ। ਇਹ ਜਿਹੜਾ ਨਾਮ ਹੈ, ਆਪਾਂ ਨੂੰ ਇੱਕ ਚੀਜ਼ ਨਹੀਂ ਭੁੱਲਣੀ ਚਾਹੀਦੀ ਕਿ ਇਹ ਏਅਰਪੋਰਟ ਚਾਲੂ ਹੋਣ 'ਚ ਮੇਨ ਜਿਹੜਾ ਰੋਲ ਹੈ, ਉਹ ਹਲਵਾਰਾ ਏਅਰਪੋਰਟ ਵਾਲਿਆਂ ਦਾ। ਦੇਖੋ, ਇਹ ਅਸੀਂ ਇੱਥੇ ਕੀ ਬਣਾਇਆ? ਅਸੀਂ ਇੱਥੇ ਟਰਮੀਨਲ ਬਣਾਇਆ, ਅਸੀਂ ਇੱਥੇ ਛੋਟਾ ਜਿਹਾ ਟੈਕਸੀਵੇ ਬਣਾਇਆ, ਇੱਥੇ ਪਾਰਕਿੰਗ ਬਣਾਈ ਏਅਰਕ੍ਰਾਫਟ। ਉਹਨਾਂ ਨੇ ਸਾਨੂੰ, ਹਲਵਾਰਾ ਏਅਰਪੋਰਟ ਵਾਲਿਆਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਅਸੀਂ ਉਹਨਾਂ ਦਾ ਰਨਵੇ ਯੂਜ਼ ਕਰੀਏ, ਉਹਨਾਂ ਦਾ ਅਸੀਂ ਉਹ ਯੂਜ਼ ਕਰੀਏ ਜਿਹੜਾ ਹੁੰਦਾ ਏ ਟੀ ਐਸ। ਸੋ ਇਹ ਸਾਰਾ ਕੁਝ ਯੂਜ਼ ਕਰਨ ਲਈ ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਹੈ। ਸੋ ਹੁਣ ਮੈਨੂੰ ਨਹੀਂ ਪਤਾ ਨਾਮ ਵਿੱਚ ਉਹਨਾਂ ਦਾ ਕੋਈ ਰੋਲ ਹੈ, ਨਹੀਂ ਹੈ, ਕਿਹਦਾ ਰੋਲ ਹੈ। ਸੋ ਇਹ ਉਹਨਾਂ ਦਾ ਡਿਸੀਜਨ।
ਸਰ, ਜਦੋਂ ਏਅਰਫੋਰਸ ਸਟੇਸ਼ਨ ਵੀ ਬਣਿਆ ਸੀ ਨਾ ਸਰ, ਉਦੋਂ ਹਲਵਾਰੇ ਦੀ ਜ਼ਮੀਨ ਘਟ ਗਈ ਸੀ, ਐਤੀਆਣਾ ਸੁਧਾਰ ਹੋਰ ਪਿੰਡਾਂ ਦੀ ਵੱਧ ਗਈ ਸੀ
ਸਰ, ਟੋਟਲ ਕਿੰਨਾ ਖਰਚ ਹੋ ਚੁੱਕਾ?
ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਨਾ ਆਪਾਂ ਪੋਜ਼ਿਟਿਵ ਸੋਚੀਏ, ਨਾਮ ਦਾ ਵੀ ਕਰ ਲਾਂਗੇ, ਆਪਾਂ ਏਅਰਪੋਰਟ ਦੀ ਡਿਵੈਲਪਮੈਂਟ ਚਾਲੂ ਕਰੀਏ।
ਉਹ ਇੱਕ ਹਾਂਜੀ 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 ਮਤਲਬ ਗਲਤੀ ਸੁਧਾਰੀ ਜਾ ਸਕਦੀ ਹੈ ਨਾ ਸਰ, ਪਹਿਲਾਂ ਵੀ ਹਲਵਾਰਾ ਦੀ ਜ਼ਮੀਨ ਇੰਨੀ ਗਈ ਨਹੀਂ ਸਰ ਉਹਦੇ 'ਚ।
ਸਰ, ਟੋਟਲ ਕਿੰਨੇ ਪੈਸੇ, ਕਿੰਨੇ ਦਾ ਪ੍ਰੋਜੈਕਟ ਰਿਹਾ ਹੁਣ ਤੱਕ ਇਹ?
ਇਹ ਦੇਖੋ ਜੀ, ਜਿਹੜੀ ਜ਼ਮੀਨ ਹੈ ਉਹ ਅਲੱਗ ਹੈ, ਪਰ ਜਿਹੜਾ ਇਹ ਟਰਮੀਨਲ ਬਣਿਆ, ਇਹ ਕੋਈ ਸੱਠ ਕਰੋੜ ਰੁਪਏ ਦੇ ਤੇ ਲੱਗਿਆ। ਇਹਦੇ ਵਿੱਚੋਂ ਚਾਲੀ ਪਰਸੈਂਟ ਪੈਸੇ ਗਲਾਡਾ ਨੇ ਦਿੱਤੇ, ਸੱਠ ਪਰਸੈਂਟ ਫਾਈਨੈਂਸ ਡਿਪਾਰਟਮੈਂਟ ਨੇ ਦਿੱਤੇ। ਹਾਂਜੀ,
ਤੇ ਐਂਡ ਹੁੰਦੇ ਹੁੰਦੇ ਤੱਕ ਮਤਲਬ ਇਹ ਸੱਠ ਕਰੋੜ ਤੇ total budget?
ਨਹੀਂ, ਇਹ ਸੱਠ ਬਜਟ ਹੈ ਸੱਠ ਦਾ। ਕਿਉਂ ਜੀ? ਮੈਂ ਹੈ ਸੱਠ ਹੈਗਾ, ਬਵੰਜਾ ਸੀਗਾ, ਪਰ ਉਹ ਫਿਰ ਕੋਈ ਚੀਜ਼ਾਂ ਐਡ ਹੁੰਦੀਆਂ ਰਹੀਆਂ, ਸੱਠ ਤੇ ਪਹੁੰਚ ਗਿਆ, ਹੈ ਨਾ?
ਸਰ ਸਰ ਬਜਟ ਹੈ ਸਰ। ਹਾਂਜੀ ਸਰ, ਅਪਰੋਕਸੀਮੇਟਲੀ ਫਿਫਟੀ ਸਿਕਸ ਫਿਫਟੀ ਏਟ ਹੋ ਗਿਆ ਸਰ।
ਸ਼ੁਰੂ ਚੁਰੰਜਾ ਸੀ। ਹਾਂ, ਉਹ ਸੱਠ ਤਾਂ ਚਲੋ ਲਗਾ ਹੀ
Thank you
ਹਾਂ, ਬਿਲਕੁਲ।
ਲਗਾ।
Thank you sir, thank you.
thank you.
Thank you ਜੀ, thank you very much.